ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੈਠੋ ਬੈਠੋ।
ਤੇ ਮੇਰਾ ਨਾ ਬੀਪੀ ਘਟਿਆ ਵਾ, ਸਰੀਰ ਟੁੱਟਦਾ ਭੱਜਦਾ ਵਾ। ਹੂੰ ਤੇ ਮੇਰਾ ਬੀਪੀ ਚੈੱਕ ਕਰ ਹਾਂ।
ਕੋਈ ਗੱਲ ਨਹੀਂ, ਹੁਣੇ ਚੈੱਕ ਕਰ ਲੈਂਦੇ ਬੀਪੀ ਤੁਹਾਡਾ।
ਸਿਰ ਦਾ ਦੁਖਣ ਡਿਆ, ਸਿਰ ਵੀ ਦੁਖਣ ਡਿਆ। ਮੈਂ ਕਿਹਾ ਚੱਲ ਜਾਂਦੀ ਹਾਂ, ਦਵਾਈ ਲੈ ਕੇ ਆਉਣੀ ਆ।
ਨਹੀਂ, ਕੋਈ ਗੱਲ ਨਹੀਂ। ਭੈਣ ਜੀ, ਬੀਪੀ ਬੜਾ ਘਟਿਆ ਤੁਹਾਡਾ। ਹੁਣ ਦੱਸੋ ਵੀ ਦਵਾਈ ਦਵਾਂ ਕਿ ਇੰਜੈਕਸ਼ਨ ਲਵਾਂ?
ਤੁਸੀਂ ਦਵਾਈ ਚੰਗੀ ਜੀ ਦਿਓ। ਹਾਂ।
ਕੋਈ ਟੈਨਸ਼ਨ ਟੈਨਸ਼ਨ ਤਾਂ ਨਹੀਂ ਲੈਂਦੇ?
ਉਹ ਤੇ ਪੁੱਤ ਆ ਹੀ ਜਾਂਦੀ ਟੈਨਸ਼ਨ ਤੇ ਹਰ ਵੇਲੇ, ਤੈਨੂੰ ਪਤਾ ਹੀ ਆ ਵੀ ਧੀਆਂ ਪੁੱਤਾਂ ਦੀ ਆ ਹੀ ਜਾਂਦੀ ਆ। ਉਹ ਮੁੰਡੇ ਦੀ ਵੀ ਲੱਗੀ ਰਹਿੰਦੀ ਵੀ ਕਿਸੇ ਪਾਸੇ ਨਹੀਂ ਲੱਗਾ ਹੈਗਾ ਨੌਕਰੀ ਸੁੰਗਰ ਤੇ ਆ ਜਾਂਦੀ ਆ।
ਆਹੋ, ਇਹ ਤੇ ਹੈ।
ਹਾਂ, ਤੇ ਹਾਂ, ਤੁਹਾਡੇ ਬੱਚੇ?
ਤੁਹਾਨੂੰ ਪਤਾ ਹੀ ਹੈ ਵੀ ਮੇਰਾ ਵੀ ਹੁਣ ਮੇਰਾ ਬੱਚਾ ਵੀ ਪੜ੍ਹ ਕੇ ਹੋਸਟਲ ਚੋਂ ਆ ਗਿਆ ਵਾ ਤੇ ਹੁਣ ਉਹ ਕਹਿਣ ਡਿਆ ਸੀ, ਮੰਮੀ ਘਰ ਮੇਰਾ ਦਿਲ ਨਹੀਂ ਲੱਗਣ ਡਿਆ।
ਅੱਛਾ। ਹਾਂ।
ਬਾਹਰ ਜਦੋਂ ਪੈਲੀ ਬੰਨੇ 'ਚ ਜਾਂਦਾ ਨਾ, ਉਹਨੂੰ ਖੁੱਲਾ ਖੁੱਲਾ ਲੱਗਦਾ।
ਅੱਛਾ।
ਨਾਲੇ ਹੋਸਟਲ 'ਚ ਵੀ ਨਾ ਉਹ ਹੋਰ ਤਰ੍ਹਾਂ ਹੋ ਜਾਂਦਾ ਜਾ ਕੇ।
ਉਹ ਰਹੇ ਜੋ ਬੱਚੇ ਬਾਹਰ ਆ ਨਾ।
ਹਾਂਜੀ ਹਾਂਜੀ, ਹੁਣ ਉਹ ਉੱਥੋਂ ਆ ਕੇ ਤੇ ਹੁਣ ਉਹਨੂੰ ਇਹ ਮਾਹੌਲ ਖੁੱਲਾ ਜਿਵੇਂ ਪੈਲੀ ਬੰਨੇ, ਬੜਾ ਖੁਸ਼ ਰਹਿੰਦਾ ਪੈਲੀ 'ਚ ਜਾ ਕੇ ਉਹ।
ਹਾਂ। ਅੱਛਾ, ਬੱਚੇ ਅੱਗੇ ਖੁਸ਼ ਰਹਿੰਦੇ ਆ। ਹੈਂ, ਬਾਹਰ ਖੇਤਾਂ 'ਚ।
ਹਾਂਜੀ, ਉਹ ਪੈਲੀ 'ਚ ਗਿਆ ਜੀ। ਹਾਂਜੀ ਹਾਂਜੀ, ਮੈਨੂੰ ਤਾਂ ਆਪ ਉਹਦੀ ਹੁਣ ਟੈਨਸ਼ਨ ਵਾ।
ਅੱਛਾ, ਤੁਹਾਨੂੰ ਕਾਹਦੀ?
ਚਲੋ ਹੁੰਦਾ ਹੀ ਹੈ ਕਿਸੇ ਬੰਨੇ ਲੱਗੇ ਕੋਈ।
ਆਹੋ। ਉਹ ਚਲੋ ਬੱਚਿਆਂ ਦੀ ਆ ਹੀ ਜਾਂਦੀ ਆ ਨਾ, ਚੱਲ ਕਿਤੇ ਪੜ੍ਹ ਲੈ ਗਿਆ, ਚੱਲ ਕਿਸੇ ਪਾਸੇ ਵੀ ਚਲੋ ਆਪਣੇ।
ਹਾਂਜੀ ਹਾਂਜੀ, ਜਾਂ ਵੇਨੇ ਬਾਹਰ ਅੰਦਰ ਦਾ ਬਣਾਉਂਦੇ ਆ ਜਾਂ ਉਹਦਾ।
ਆਹ ਹਾਂ, ਚੱਲ ਵੇਖ ਲਿਓ।
ਪਹਿਲਾਂ ਤੁਹਾਡੇ ਸਾਹਮਣੇ ਇੱਥੇ ਰਹੇ ਨਹੀਂ।
ਹਾਂ, ਆ ਪਹਿਲੋਂ ਬਾਹਰ ਤੁਸੀਂ ਰਹੇ?
ਨਹੀਂ, ਮੈਂ ਪੇਕਿਆਂ ਦੇ ਘਰ ਆਪਣੇ ਰਹੀ ਤਾਂ ਕਰਕੇ ਸੀ ਵੀ ਉਹਦੇ ਪਾਪਾ ਤਾਂ ਬਾਹਰ ਵਾ, ਤੇ ਫਿਰ ਤੁਹਾਨੂੰ ਪਤਾ ਇੱਥੇ ਵੀ ਮੈਨੂੰ ਦਵਾਈ ਦਾ ਇੱਧਰ ਵੀ ਕਰਨਾ ਪੈਂਦਾ ਸੀ ਕੰਮ, ਫਿਰ ਬੱਚੇ ਵੱਲ ਧਿਆਨ ਜ਼ਿਆਦਾ ਨਹੀਂ ਦੇਣਾ ਪੈ ਦਿੱਤਾ ਜਾਂਦਾ, ਫਿਰ ਇਸ ਕਰਕੇ ਉਹਨੂੰ ਮੈਂ ਹੋਸਟਲ 'ਚ ਭੇਜਤਾ।
ਹਾਂ। ਹਾਂਜੀ। ਹੂੰ। ਆਹ ਆਹ ਫਿਰ ਮੁਸ਼ਕਲ ਹੋ ਜਾਂਦੀ ਹੈ ਨਾ ਵੀ ਇੱਥੇ ਵੀ ਕੰਮ ਕਰਨਾ ਤੇ ਫਿਰ ਉੱਥੇ ਵੀ ਬਾਹਰ ਵੀ।
ਹਾਂ ਹਾਂਜੀ ਹਾਂਜੀ ਹਾਂਜੀ, ਤਾਂ ਮੈਂ ਤੁਹਾਨੂੰ ਦੇ
ਹੈਂ। ਤੇ ਪੁੱਤ ਦਵਾਈ ਮੈਨੂੰ ਨਾ ਚੰਗੀ ਜੀ ਦਵੀਂ ਹੈ।
ਹਾਂਜੀ, ਨਹੀਂ, ਦਵਾਈ ਵਧੀਆ ਦੇਵਾਂਗੇ।
ਆਹੋ, ਤੇ ਜਰਾ ਮੈਨੂੰ ਨਾ ਅਰਮਾਨ ਆ ਜੇ, ਹੁਣ ਕੰਮ ਹੀ ਸਾਰਾ ਮੇਰੇ ਸਿਰ ਤੇ ਹੋਇਆ।
ਨਹੀਂ ਨਹੀਂ, ਵਧੀਆ ਖੁਰਾਕ ਕਹੋ ਤੇ ਇੰਜੈਕਸ਼ਨ ਲਾ ਦਿੰਨੇ ਜੇ।
ਹਾਂ। ਨਹੀਂ, ਤੂੰ ਦਵਾਈ ਦੇ ਚੰਗੀ ਜੀ, ਹੈਂ, ਫਿਰ ਵੇਖ ਲਾਂਗੀ।
ਠੀਕ ਹੈ ਜੀ, ਠੀਕ।
ਹੈਂ। ਆਹ ਵਧੀਆ ਦਈ ਮੇਰੀ ਧੀ, ਫਿਰ ਉੱਠ ਕੇ ਮੈਂ ਕੰਮ ਕੁੰਮ ਵੀ ਕਰਨਾ ਹੋਇਆ ਤੇ ਥਕਾਵਟ ਵੀ ਹੋ ਜਾਂਦੀ ਹੈ।
ਪੰਜਾਬ ਦਾ ਮੈਦਾਨੀ ਭਾਗ ਜਿੰਨਾ ਵਿਸ਼ਾਲ ਹੈ, ਓਨਾ ਹੀ ਖੁਸ਼ਹਾਲ ਹੈ। ਇਹ ਪੰਜਾਬ ਦੇ ਰੰਗਮੰਚ।
ਕੋਈ
ਹੂੰ।
ਵੇਲੇ ਦਾਦੀ ਮੈਂ ਰੋਟੀ ਨਹੀਂ ਲਾ ਕੇ ਦੇਣ ਡਿਆ।
ਸਮਰੀਤ, ਤੂੰ ਵੀ ਹੱਦ ਕਰਦੀ ਆ। ਤੂੰ ਅੱਗੇ ਇੱਕ ਪਰੌਂਠਾ ਖਾ ਲਿਆ ਨਾ, ਹੁਣ ਤੂੰ ਪੜਨ ਦੀ ਮਾਰੀ ਏਦਾਂ ਡਈ ਕਰਨ ਕਿ ਭੂਈ ਨੇ ਮੈਨੂੰ ਕਹਿ ਕੇ ਦਿੱਤਾ ਕਿ ਕਿਤਾਬ ਰੱਖ ਕੇ ਤੇ ਮੇਰੇ ਲਾਗੇ ਆ ਜਾ।
ਨਾ ਮੈਂ ਤੁਹਾਡੇ ਵਾਂਗੂ ਐਨਕਾਂ ਥੋੜਾ ਨਾ ਲਾਉਣੀਆਂ ਵਾ, ਮੈਂ ਥੋੜਾ ਨਾ ਨਹੀਂ ਹੋਣਾ ਵਾ।
ਪੜਨ ਦੇ ਨਾਲ ਐਨਕਾਂ ਨਹੀਂ ਲੱਗਦੀਆਂ।
ਤੀ ਪੜ ਤੀ ਪੜਨ ਦੀ ਤੇ ਫੇਰ ਹੀ ਐਨਕਾਂ ਲੱਗੀ ਆ ਤੁਹਾਨੂੰ।
ਇਹ ਤੇ ਮੇਰੀ ਆਈ ਸਾਈਡ ਵੀਕ ਹੋ ਗਈ ਸੀ ਕਿ ਤਾਂ ਕਰਕੇ।
ਤੇ ਪੜ ਪੜ ਕੇ ਤੇ ਹੋਈ ਹੀ।
ਤੇ ਤੇਰੀ ਦਾਦੀ ਨੂੰ ਵੀ ਲੱਗੀਆਂ ਵਾ ਐਨਕਾਂ, ਤੇ ਲੱਗਣੀਆਂ ਹੀ ਹੁੰਦੀਆਂ ਵਾ, ਭਾਵੇਂ ਅੱਜ ਲੱਗ ਜਾਣ ਤੇ ਭਾਵੇਂ ਕੱਲ ਲੱਗ ਜਾਣ ਤੇ ਭਾਵੇਂ ਬੁੱਢੇ ਬਾਰੇ ਜਾ ਕੇ ਲੱਗ ਜਾਣ, ਲੱਗ ਹੀ ਜਾਣੀਆਂ ਹੁੰਦੀਆਂ। ਇਹਨਾਂ ਨਾਲ ਕੀ ਹੁੰਦਾ ਵਾ? ਪੜ੍ਹਿਆ ਕਰ।
ਮੈਂ ਤੇ ਖੇਡਾਂ 'ਚ ਬਹਿਣਾ, ਮੈਂ ਨਹੀਂ ਪੜਨਾ ਪੜਨਾ।
ਖੇਡਾਂ 'ਚ ਵੀ ਜਦੋਂ ਅਗਲੇ ਨੇ ਜਦੋਂ ਉੱਥੇ ਮੈਡਲ ਜਿੱਤਿਆ ਨਾ, ਉਹਨਾਂ ਨੇ ਕਹਿਣਾ ਸਪੀਚ ਦੇ, ਉੱਥੇ ਕੀ ਕਹੇਂਗੀ ਫਿਰ?
ਮੈਂ ਕਹੂੰ ਮੇਰਾ ਨਾਮ ਸਮਰੀਤ ਕੌਰ ਆ। ਮੈਂ ਮੈਂ ਖੇਡਾਂ ਨਹੀਂ ਨਹੀਂ
ਹੋਰ ਕੀ ਕਿ ਅੱਗੇ ਮੈਨੂੰ ਕੁਛ ਆਉਂਦਾ ਨਹੀਂ, ਮੈਂ ਪੜ੍ਹਿਆ ਨਹੀਂ, ਮੈਂ ਤੇ ਆਪਣੀ ਭੂਈ ਦੀ ਗੱਲ ਹੀ ਨਹੀਂ ਮੰਨੀ ਕਦੀ।
ਨਹੀਂ ਨਹੀਂ ਮੈਂ ਫਸਟ ਆਈ ਆ, ਬਸ ਇੰਨੀ ਕੁ ਮੇਰੀ ਸਪੀਚ ਸੀ ਬਸ।
ਬਸ।
ਆ ਭੈਣ ਜੀ, ਹੁਣ ਇੱਕ ਖੁਰਾਕ ਖਾ ਲਓ ਤੇ ਇੱਕ ਲੋੜ ਪਏਗੀ ਤੇ ਫਿਰ ਖਾਇਓ, ਨਹੀਂ ਤੇ ਰਹਿਣ ਦਿਓ।
ਮੈਂ ਘਰ ਜਾ ਕੇ ਖਾ ਲੂੰਗੀ ਹੈਂ।
ਠੀਕ ਆ ਜੀ, ਜਿਸ ਤਰ੍ਹਾਂ ਤੁਹਾਡੀ ਮਰਜ਼ੀ।
ਆਹੋ, ਚੱਲ ਇੱਕ ਘਰ ਜਾ ਖਾ ਲਓ, ਇੱਕ ਸਵੇਰੇ ਖਾ ਲੂੰਗੀ ਹੈਂ।
ਹੂੰ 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 ਹੁਣ ਐਸ ਵੇਲੇ ਸ਼ਾਮਾਂ ਨੂੰ ਮਨਜੋਤ?
ਮੰਮੀ, ਮੈਂ ਚੱਲਿਆ ਮੋਟਰ ਤੇ। ਮੰਮੀ, ਇੱਥੇ ਮੈਂ ਕੀ ਕਰਨਾ ਆ? ਪਿੰਡ ਵਿੱਚ ਬੜੀ ਘੁੱਟ ਮਹਿਸੂਸ ਹੁੰਦੀ ਹੈ।
ਤੇ ਘੜੀ ਘਰ ਵੀ ਬਹਿ ਜਿਆ ਕਰ, ਹੁਣ ਐਸ ਵੇਲੇ ਸ਼ਾਮਾਂ ਨੂੰ ਕੀ ਕਰਨਾ?
ਤੇ ਸਾਰਾ ਦਿਨ ਮੈਂ ਘਰੇ ਹੀ।
ਚਲੋ ਉਹ ਤਾਂ ਗੱਲ ਤੇਰੀ ਠੀਕ ਆ। ਚੱਲ ਹੋਸਟਲ ਚੋਂ ਆਇਆ, ਚਾਰ ਦਿਨ ਖਾ ਪੀ, ਮੈਂ ਬਣਾਉਣੀ ਕੁਛ ਇੱਥੇ ਘਰ ਖਾ।
ਉੱਥੇ ਵਾਤਾਵਰਨ ਬੜਾ ਸਹੀ ਹੈ ਬਾਹਰ ਮੋਟਰ ਤੇ, ਰੁੱਖ ਰੁੱਖ ਲੱਗੇ ਆ, ਬੜੀ ਤਾਜ਼ੀ ਹਵਾ ਆਉਂਦੀ ਹੈ।
ਹੂੰ ਹੂੰ ਚੱਲ ਕੋਈ ਗੱਲ ਨਹੀਂ, ਫਿਰ ਤੋਰਾ।
ਠੀਕ ਹੈ।
ਹੂੰ।
ਮੈਂ ਜੀ ਅਸੀਂ ਗੱਲ
ਜੋਤੀ, ਕਾਕਾ ਤੁਹਾਡਾ ਬੜਾ ਜਵਾਨ ਜਵਾਨ ਨਿਕਲਿਆ। ਸਤਿ ਸ਼੍ਰੀ ਅਕਾਲ ਪੁੱਤ। ਠੀਕ, ਇੱਕ ਬੜਾ ਜਵਾਨ ਨਿਕਲਿਆ ਵਾ ਤੇ ਮੈਂ ਤੇ ਆਨੀ ਕਿਤੇ ਭਰਤੀ ਭੁਰਤੀ ਕਰਾ ਦੋ ਇਹਨੂੰ ਹੈ।
ਮੈਂ ਤਾਂ ਆਪ ਭੈਣ ਜੀ ਕਹਿੰਨੀ ਆ ਵੀ ਇਹਨੂੰ ਭਰਤੀ ਇਹਨੇ ਆ ਸਵੇਰੇ ਤੇ ਨੌਂ ਵਜੇ ਹੀ ਉੱਠਦਾ, ਤੇ ਜਿਨ੍ਹਾਂ ਨੇ ਭਰਤੀ ਹੋਣਾ ਉਹ ਤੇ ਸਵੇਰ ਨੂੰ ਚਾਰ ਵਜੇ ਉੱਠ ਉੱਠ ਕੇ ਦੌੜਾਂ ਲਾਉਂਦੇ ਆ।
ਉਹ ਤਾਂ ਕੋਈ ਗੱਲ ਨਹੀਂ ਬੱਚੇ।
ਇਹਨੇ ਇੱਕੋ ਲੇਲ ਲਾਈ ਵੀ ਮੈਨੂੰ ਬਾਹਰ ਮੰਮੀ ਭੇਜ ਦੋ।
ਅੱਛਾ, ਬਾਹਰ ਅੰਦਰ ਜਾਣਾ ਵਾ, ਹਾਂ ਹਾਂ।
ਤੇ ਮੰਮੀ ਮੈਂ ਨਾ ਮੰਮੀ
ਬਾਹਰ ਕਹਿੰਦਾ ਭੇਜ ਦੋ।
ਉਹ ਮੈਂ ਤੇ ਵੇਖਿਆ ਤੇ ਮੈਂ ਕਿਹਾ ਇਹ ਤੇ ਜਵਾਨ ਬਹੁਤ।
ਨਹੀਂ ਮੰਮੀ, ਜੇ ਮੈਂ ਭਰਤੀ ਹੋਣਾ ਹੁੰਦਾ ਤੇ ਪਲੱਸ ਟੂ ਕਰਕੇ ਹੋ ਜਾਣਾ ਸੀ। ਹੁਣ ਮੈਂ ਇੰਨਾ ਪੜ੍ਹ ਲਿਖ ਕੇ ਭਰਤੀ ਹੋਣਾ।
ਚੱਲ ਵੀ ਇਹ, ਚੱਲ ਫਿਰ ਦੌੜ ਤਾਂ ਲਾਇਆ ਕਰਨ ਫਿਰ।
ਦੌੜ ਮੈਂ ਲਾ ਲੂੰਗਾ ਉਹ।
ਤੇ ਸਰੀਰ ਵੀ ਠੀਕ ਰਹਿੰਦਾ, ਦੌੜਦਾ ਕੀ ਆ।
ਚੱਲ ਮੈਂ ਉੱਥੇ ਲਾ ਲੂੰਗਾ ਦੌੜ, ਉੱਥੇ ਨਹਿਰ ਪੈਂਦੀ ਆ।
ਬਾਹਰ ਵੀ ਜਾਏਗਾ, ਚੁਸਤ ਚਲਾਕੀ ਚਾਹੀਦੀ ਹੈ ਬਾਹਰ ਵੀ।
ਮੰਮੀ, ਮੈਂ ਕਹਿਣ ਤੇ ਡਿਆ ਉੱਥੇ ਨਹਿਰ ਪੈਂਦੀ ਆ, ਮੋਟਰ ਲਾ ਕੇ ਉੱਥੇ ਮੈਂ ਦੌੜ ਲਾ ਲੂੰਗਾ।
ਚੱਲ ਵੇਖ ਲੈ, ਦੌੜ ਲਾ ਲਈ ਫਿਰ।
ਚੱਲ ਵੇਖ ਲਓ, ਜਿਸ ਤਰ੍ਹਾਂ ਵੀ ਕਿਸੇ ਬੱਚੇ ਕਹਿੰਦੇ ਫਿਰ ਉਸ ਤਰ੍ਹਾਂ ਮੰਨਣੀ ਵੀ ਪੈਂਦੀ ਬੱਚਿਆਂ ਦੀ ਵੀ।
ਮੈਂ ਤੇ ਕਿਹਾ ਹੋਸਟਲ ਚ ਆਇਆ, ਉੱਥੇ ਕੀ ਤਾਂ ਕੀ ਖਾਂਦੇ ਰਹੇ, ਕੀ ਪੀਂਦੇ ਰਹੇ, ਚੱਲ ਮੈਂ ਘਰ ਕੁਛ ਬਣਾਉਣੀ ਤੇ ਕੁਛ ਖਾ ਪੀ ਲੈ।
ਹਮ।
ਤੇ ਮੰਮੀ, ਸਵੇਰ ਦਾ ਮੈਂ ਘਰੇ ਹੀ ਆ, ਸਵੇਰੇ ਖਾਣ ਡਿਆ, ਦੁਪਹਿਰੇ ਵੀ ਖਾਧਾ, ਹੁਣ ਮੈਂ ਸ਼ਾਮ ਨੂੰ ਸੈਰ ਕਰ ਲੂੰਗਾ ਦਸ ਮਿੰਟ, ਨਾਲੇ ਆਪਣੀ ਮੋਟਰ ਵੇਖਾਂਗਾ।
ਉਹ ਤੇ ਜਿੰਨਾ ਮਰਜ਼ੀ ਖਾਏ ਨਾ, ਮਾਵਾਂ ਨੂੰ ਹੁੰਦਾ ਅਜੇ ਨਹੀਂ ਕੁਛ ਨਹੀਂ ਖਾਧਾ, ਇਹ ਹੋ ਜਾਂਦਾ।
ਚਲੋ ਇਹ ਤਾਂ ਗੱਲ ਹੈ। ਹਮ।
ਚੱਲ ਮੈਂ ਆ ਜਾਣਾ ਘੰਟੇ ਤੱਕ, ਤੁਸੀਂ ਜੋ ਬਣਾਓ।
ਚੱਲ ਮੈਨੂੰ ਦੱਸ ਦੇ ਕੀ ਬਣਾਵਾਂ ਤੇਰੀ।
ਤੁਸੀਂ ਪਨੀਰ ਬਣਾ ਲਿਓ।
ਚੱਲ ਠੀਕ ਹੈ, ਮੈਂ ਪਨੀਰ ਬਣਾ ਲੈਣੀ।
ਹਾਂ, ਤੇ ਤੁਸੀਂ ਕਰੋ। ਮੰਮੀ, ਅਹ ਆਂਟੀ ਠੀਕ ਨਹੀਂ ਆ?
ਹਾਂ ਠੀਕ ਨਹੀਂ, ਦਵਾਈ ਲੈਣ ਆਏ ਸੀ ਵੀ।
ਠੀਕ ਹੈ। ਡੈਡੀ ਦਾ ਆਇਆ ਫੋਨ?
ਹਾਂਜੀ ਹਾਂਜੀ ਆਇਆ, ਠੀਕ ਹੈ ਡੈਡੀ ਤੇਰੇ।
ਮੈਨੂੰ ਡੈਡੀ ਨੇ ਫੋਨ ਨਹੀਂ ਕੀਤਾ।
ਤੂੰ ਬਾਹਰ ਹੀ ਉਦੋਂ ਆਇਆ ਸੀ ਮੈਨੂੰ ਫੋਨ ਤੇ ਮੈਨੂੰ ਪੁੱਛਣ ਡੇ ਸੀ, ਤੇ ਮੈਂ ਕਿਹਾ ਵੀ ਉਹ ਬਾਹਰ ਇੱਧਰ ਆਪਣੇ ਕਿਸੇ ਦੇ ਯਾਰ ਦੋਸਤ ਵੱਲ ਗਿਆ ਹੋਣਾ।
ਆਹੋ, ਗਿਆ ਤਾਂ ਹੈਗਾ ਸੀ। ਮੇਰੀ ਕਿਹੜੀ ਨਹੀਂ ਵਾਕ ਵੀ ਹੈਗੀ ਇੱਥੇ ਜਾਂ
ਹੂੰ
ਆਪਣੇ ਆਪ
ਤੇ ਮੈਂ ਹੋਟਲ ਵਿੱਚ ਹਾਂ।
ਰਹੇਗਾ ਤੇ ਹੁਣ ਹੀ ਵਾਕਬੀ ਹੋਊ, ਕੋਈ ਗੱਲ ਨਹੀਂ, ਆ ਭੈਣ ਜੀ ਕਰਵਾ ਦੇਣਗੇ ਆਪਣੇ ਮੁੰਡੇ ਨਾਲ ਵਾਕਬੀ ਤੇਰੀ।
ਆ ਕੋਈ ਗੱਲ ਨਹੀਂ, ਨਵੇਂ ਨਵੇਂ ਆਏ ਆ ਨਾ, ਕੋਈ ਨੀ ਹੋ ਜਾਊਗੀ ਵਾਕ ਵੀ, ਕੋਈ ਗੱਲ ਨਹੀਂ ਹੈ।
ਭੈਣ ਜੀ ਇਹ ਰਿਹਾ ਹੋਸਟਲ 'ਚ ਜ਼ਿਆਦਾ, ਜਦੋਂ ਤੁਹਾਡਾ ਮੁੰਡਾ ਆਊਗਾ ਇਹਦੇ ਨਾਲ ਵਾਕਬੀ ਕਰ, ਇਹ ਵੀ ਘੜੀ ਘਰ ਬਿਆ ਕਰੇਗਾ।
ਹਾਂ, ਠੀਕ ਹੈ। ਹਾਂ ਜਮ- ਹਾਂ,
ਐਸ ਵੇਲੇ ਤਾਂ ਰੋਜ਼ ਸ਼ਾਮ ਨੂੰ ਤੁਰ ਪੈਂਦਾ, ਪਤਾ ਨਹੀਂ ਕਿੱਥੇ ਜਾਂਦਾ ਏ।
ਤੇ ਸ਼ਾਮ ਨੂੰ ਸਾਡੇ ਘਰ ਭੇਜ ਦਿਓ, ਕੋਈ ਨੀ ਵਾਕ ਵੀ ਕਰਾ ਲਾਂਗੇ। ਚਲੋ ਹੈਂ।
ਪਰ ਇੱਕ ਗੱਲੋਂ ਚੱਲ ਫਿਰ ਤੋਰ ਆਏਗਾ, ਚੱਲ ਚੱਲ ਜਾ ਮਨਜੋਤ, ਫਿਰ ਤੋਰ ਆ।
ਆਹੋ,
ਠੀਕ ਮੰਮੀ, ਇਕੱਲਾ ਠੀਕ ਆ ਮੈਂ। ਚਲੋ ਠੀਕ ਹੈ।
ਚਲ
ਚੱਲ ਕੋਈ ਗੱਲ ਨੀ।
ਚੰਗਾ, ਫਿਰ ਮੈਂ ਜਾਨੀ ਹਾਂ।
ਠੀਕ ਆ ਜੀ।
ਚੱਲ ਆਵਾਜ਼ ਮਾਰ ਲਾ ਦਾਦੀ ਮਾਂ, ਮੈਨੂੰ ਪੜ੍ਹ ਲੈਣ ਦੇ ਪੁੱਤ, ਫਿਰ ਮੈਂ ਲੇਟ ਹੋ ਜਾਣਾ ਵਾ ਜ਼ਿਆਦਾ।
ਦਾਦੀ ਅੰਮਾ, ਰੋਟੀ ਲਿਆ ਦੋ।
ਇੱਥੇ।
ਲਿਆਉਣੀ ਪੁੱਤ, ਆਏ ਮੈਂ ਲੈ ਕੇ ਆਉਣ ਡਈ ਆਂ।
ਲੈ ਖਾ ਲਾ, ਖਾ ਕੇ ਤੇ ਫਿਰ ਪੜ ਚੰਗਾ, ਭੂਈ ਦੇ ਆਖੇ ਲੱਗੀਦਾ ਹੁੰਦਾ ਵਾ।
ਤੁਸੀਂ ਵੀ ਕਹੀ ਜਾਂਦੇ ਪੜ, ਭੂਈ ਵੀ ਕਹੀ ਜਾਂਦੇ ਪੜ, ਮੈਂ ਰੋਟੀ ਤੇ ਖਾ ਲਾਂ।
ਚੱਲ ਖਾ ਲਾ ਪੁੱਤ, ਤੂੰ ਵੀ ਕਿਤੇ ਕੋਈ ਕੰਮ ਕਰ ਲਿਆ ਕਰ। ਆਵੇ ਭਾਬੀ ਤੇਰੀ ਸਵੇਰ ਦੀ ਚੌਂਕੇ 'ਚ ਉਹ ਵੜੀ ਰਹਿੰਦੀ ਆ ਤੇ ਹੁਣ ਵੀ ਚੌਂਕੇ 'ਚ ਵੜੀ ਆ।
ਮੈਂ ਤੇ ਕਿਹਾ ਸੀ ਭਾਬੀ ਨੂੰ ਵੀ ਕੋਈ ਕੰਮ ਕਰਾਉਣੀ ਆ, ਕਹਿੰਦੀ ਜਾ ਕੇ ਪੜ੍ਹ ਲਾ, ਕੋਈ ਨਹੀਂ ਮੈਂ ਕਰ ਲੈਣਾ ਵਾ।
ਨਹੀਂ ਪੁੱਤ, ਹੁਣ ਤੈਨੂੰ ਜਾਚ ਆ ਜੂਗੀ, ਆਪਣੀ ਭਾਬੀ ਵੱਲ ਵੇਖੇਂਗੀ, ਕੰਮ ਕਰਨ ਦੀ ਤੈਨੂੰ ਜਾਚ ਨਹੀਂ ਕੋਈ।
ਮੰਮੀ ਕੰਮ ਤੇ ਮੈਂ ਸਿੱਖ ਹੀ ਲੈਣੇ ਆ, ਤੁਹਾਨੂੰ ਪਤਾ ਆ ਫਿਰ ਪੜ੍ਹਾਈ ਬੜੀ ਔਖੀ ਹੋ ਜਾਂਦੀ, ਤੁਹਾਨੂੰ ਪਤਾ ਕਿੰਨਾ ਕੰਪੀਟੀਸ਼ਨ ਆ। ਮੇਰੀ ਯਾਰ ਕਾ ਫਰੈਂਡ ਕਹਿਣ ਡਈ ਸੀਗੀ ਮੈਂ ਤੇਰੇ ਤੋਂ ਯਾਰ ਜ਼ਿਆਦਾ ਨੰਬਰ ਲੈ ਜਾਣੇ ਆ, ਤੇ ਮੈਂ ਤੇ ਇਦਾਂ ਕਦੀ ਵੀ ਨਹੀਂ ਹੋਣ ਦੇਣਾ, ਕਦੀ ਵੀ ਨਹੀਂ ਉਹਦੇ ਮੈਂ ਜ਼ਿਆਦਾ ਨੰਬਰ ਆਉਣ ਦਿੰਦੀ।
ਨਹੀਂ ਪੁੱਤ, ਤੂੰ ਨਾ ਭਲਕੇ ਹੁਣ ਤੇਰਾ ਮੰਗਣੀ ਵੀ ਕਿਤੇ ਕਰਨੀ ਆ, ਤੈਨੂੰ ਵਿਆਹੁਣਾ ਵੀ ਆ, ਤੇ ਜੇ ਕੋਈ ਕੰਮ ਤੂੰ ਸਿੱਖਿਆ ਹੋਊਗਾ ਤੇ ਫੇਰ ਹੀ ਤੇ ਤੇਰਾ ਵਿਆਹ ਕਰਾਂਗੇ ਨਾ।
ਪਹਿਲਾਂ ਵਿਆਹ ਕਰ ਲਓ ਮੇਰਾ ਤੁਸੀਂ।
ਪੁੱਤ ਵਿਆਹ ਦੀ ਲਾਇਕ ਹੋਰ ਨਹੀਂ ਤੇ ਸਾਲ ਨੂੰ ਤੇ ਕਰਨਾ ਹੀ ਕਰਨਾ ਹੀ ਆ ਨਾ ਵਿਆਹ ਤੇਰਾ।
ਵੀਰ ਦਾ ਕਰ ਲਿਆ ਵਾ ਨਾ, ਕੰਮ ਕਰਨ ਵਾਲੀ ਆ ਗਈ ਆ, ਹੁਣ ਮੇਰਾ ਨਹੀਂ ਹਜੇ ਵਿਆਹ ਪੰਜ ਸੱਤ ਸਾਲ ਹਜੇ ਨਾ ਧਿਆਨ ਦਿਓ।
ਹੈ ਦੱਸ ਸ- ਤੂੰ ਸਦੈਣ ਵਾ?
ਮੰਮੀ ਮੈਂ ਇੱਥੋਂ ਪੜ੍ਹ ਕੇ ਸਾਰਾ ਪੜ੍ਹ ਕੇ ਫਿਰ ਮੈਂ ਵਿਆਹ ਕਰਾਉਣਾ, ਮੈਂ ਨਹੀਂ ਏਦਾਂ ਕਰਾਉਣਾ ਕਰਾਉਣਾ।
ਤੇ ਚੱਲ ਤੂੰ ਕੰਮ ਤੇ ਸਿੱਖਿਆ ਕਰ ਉਹਦੇ ਕੋ। ਆਣ ਕੇ ਤੂੰ ਤੂੰ ਕਾਲਜ ਚੱਲ ਜਾਨੀ, ਆਉਂਦੀ ਤੂੰ ਆਣ ਕੇ ਫੇਰ ਕਿਤਾਬ ਫੜ ਲੈਨੀ ਆ, ਐਨਕ ਤੈਨੂੰ ਲੱਗ ਗਈ ਆ।
ਕੰਮ ਭਾਬੀ ਕਰ ਤੇ ਲੈਂਦੀ ਆ। ਹਾਏ ਹਾਏ ਐਨਕ ਤੁਹਾਨੂੰ ਨਹੀਂ ਲੱਗੀ, ਸਾਰੇ ਜਣੇ ਮੇਰੀ ਐਨਕ ਦੇ ਮਗਰ ਹੀ ਪੈ ਗਏ ਜੇ।
ਮੈਂ ਪੁੱਤ ਹੁਣ ਬੁੱਢੇ ਬਾਰੇ ਮੈਨੂੰ ਤਾਂ ਹੁਣ ਲੱਗਣੀ ਲੱਗਣੀ ਸੀਗੀ।
ਆ ਲਓ ਲਾਤੀ ਆ, ਸਿਰ ਪੀੜੀ ਹੋ ਜੂਗੀ ਘੜੀ ਫਿਰ ਕੀ ਆ।
ਦੱਸ ਤੂੰ ਕਿਹੜੀ ਕਿਸੇ ਦੀ ਮੰਨਦੀ ਆ? ਮੈਂ ਕਿਹਾ ਚੱਲ ਉਹਦੇ ਨਾਲ ਵੀ ਹੈਲਪ ਕਰਾ ਦਿਆ ਕਰ ਵਿਚਾਰੀ ਨਾਲ।
ਮੰਮੀ ਸਮਰੀਤ ਆ ਪਰੌਂਠਾ ਕਿਹੜੇ ਵਾਲਾ ਵਾ?
ਮੈਗੀ ਮਸਾਲੇ ਵਾਲਾ ਵਾ।
ਬੜੀ ਸਵਾਦ ਲੱਗਾ ਈ। ਮੈਂ ਵੀ ਚੱਲ ਭਾਬੀ ਕੋ ਜਾ ਕੇ ਤੇ ਮੈਗੀ ਮਸਾਲੇ ਵਾਲਾ ਪਰੌਂਠਾ ਖਾਣੀ ਆ।
ਆਹੋ ਚੱਲ ਤੇ ਲਾਗੇ ਉਹਦੇ ਨਾਲ ਭਾਂਡੇ ਭੁੰਡੇ ਮੰਜਾਤੇ, ਕੋਈ ਕੰਮ ਕਰਾਤਾ ਉਹਨੂੰ ਵੀ ਵਿਚਾਰੀ ਨੂੰ ਚਲੋ ਸਾਹ ਮਿਲ ਜੇ।
ਮੰਮੀ ਨੇ ਤਾਂ ਬਸ ਜੇ ਮੈਂ ਤੇਰੀ ਦਾਦੀ ਲਾਗੇ ਬੈਠੀ ਰਹੀ ਨਾ, ਇਹਨੇ ਤੇ ਮੇਰੇ ਗੁਣੇ ਬੁਲਾ ਦੇਣੇ ਆ ਹੁਣੇ।
ਲੈ ਹਾਂ ਦੱਸ, ਦਾਦੀ ਮਾੜੀ ਮੱਤ ਤੇ ਨਹੀਂ ਦੇਣ ਡਈ ਤੈਨੂੰ। ਵੇਖ ਲੈ ਸਮਰੀਤ ਤੇਰੀ ਭੂਆ।
ਭਾਬੀ ਜੀ ਲਿਆਓ ਮੈਂ ਰੋਟੀਆਂ ਪਕਾਉਣੀ।
ਹਾਂਜੀ। ਨਹੀਂ, ਰੋਟੀਆਂ ਲੱਥ ਗਈਆਂ ਬਸ।
ਮੰਮੀ ਕਹਿਣ ਡੇ ਜਾ ਕੇ ਕੰਮ ਕਰਾ।
ਕੋਈ ਨਹੀਂ, ਤੂੰ ਪੜਨ ਵੱਲ ਧਿਆਨ ਰੱਖ, ਰੋਟੀਆਂ ਵੱਲ ਨਾ ਤੂੰ ਧਿਆਨ ਰੱਖ, ਮੈਂ ਆਪੇ ਲਾ ਲੈਣੀਆਂ।
ਹਾਏ ਮੈਨੂੰ ਬੜਾ ਤੱਤਾ ਤਵਾ ਲੱਗਦਾ ਈ ਓ।
ਤਾਂ ਤਾਂ ਮੈਂ ਤੈਨੂੰ ਕਦੀ ਡਾਇਆ ਨਹੀਂ।
ਤੇ ਫਿਰ ਮੈਨੂੰ ਆਉਣੀਆਂ ਨਹੀਂ ਆ।
ਕੋਈ ਨਹੀਂ, ਕਦੀ ਕਦੀ ਲਾ ਲਿਆ ਕਰ, ਜਿੱਦਾਂ ਛੁੱਟੀ ਹੋਊ ਉਦੋਂ ਲਾ ਲਿਆ ਕਰ।
ਤੇ ਮੈਂ ਕਹਿਣ ਤੇ ਡਈ ਆ, ਅੱਜ ਛੁੱਟੀ ਤੇ ਹੈਗੀ ਆ, ਤੇ ਮੈਂ ਕਿਹਾ ਚੱਲ ਮੈਂ ਪਕਾ ਲੈਣੀ ਫਿਰ।
ਨਹੀਂ, ਤੂੰ ਇਹ ਦੱਸ ਮੈਗੀ ਚੱਲ ਕੋਈ ਗੱਲ ਨਹੀਂ, ਮੈਗੀ ਮਸਾਲੇ ਵਾਲਾ ਪਰੌਂਠਾ ਖਾਣਾ?
ਸਾਰਾ ਦਿਨ ਵਿਹਲੀ ਰਹੀ ਮੈਂ। ਹੂੰ ਸਬਜ਼ੀ ਕਿਹੜੀ ਬਣਾਈ ਜੇ?
ਆਲੂ ਗਾਜਰਾਂ ਦੀ, ਦਹੀਂ ਵੀ ਹੈਗਾ।
ਇੱਕ ਮ- ਇੱਕ ਪਰੌਂਠਾ ਖਾ ਲੈਣੀ ਆ ਤੇ ਇੱਕ ਰੋਟੀ ਖਾ ਲੂੰ ਸਬਜ਼ੀ ਦੇ ਨਾਲ, ਕਿਉਂਕਿ ਮਨ ਮੇਰਾ ਦੋਵੇਂ ਪਾਸੇ ਵੱਜਣ ਡਿਆ।
ਹੂੰ
ਉਦੋਂ ਕੋ ਮੈਂ ਸਮਰੀਤ ਕੋ ਬੁਰਕੀ ਲਈ ਤੇ ਬੜੀ ਸਵਾਦ ਲੱਗੀ।
ਹੂੰ ਤੇ ਫਿਰ ਇੱਕੋ ਚੀਜ਼ ਹੀ ਖਾ ਨਾ।
ਫਿਰ ਇਹ ਵੇਲੇ ਮੈਂ ਕਿਹਾ ਫਿਰ ਪਰੌਂਠਾ ਖਾ ਕੇ ਕੀ ਕਰਨਾ ਈ?
ਚੱਲ ਫਿਰ ਵੀ ਜਿੱਦਾਂ ਤੇਰੀ ਮਰਜ਼ੀ ਉਦਾਂ ਕਰ।
ਆਹ ਸਵੇਰੇ ਮੈਨੂੰ ਪਰੌਂਠਾ ਪਕਾ ਦਿਓ ਤੇ ਹੁਣ ਮੈਂ ਫਿਰ ਸਬਜ਼ੀ ਨਾਲ ਖਾ ਲੈਣੀ ਰੋਟੀ।
ਹਾਂ, ਚੱਲ ਠੀਕ ਆ।
ਆਹ ਤੇ ਜੇ ਕੋਈ ਕਰਾਉਣਾ ਕੰਮ ਤੇ ਫਿਰ ਮੈਨੂੰ ਦੱਸ ਦਿਓ।
ਨਹੀਂ, ਹੋ ਗਿਆ ਬਸ, ਸਾਡੇ ਜੋਗੀ ਰੋਟੀਆਂ ਲਾਤੀਆਂ ਵੀ ਤੇਰਾ ਉਦਾਂ ਹੀ ਬਾਹਰ ਗਿਆ, ਉਹ ਠੰਡੀ ਰੋਟੀ ਵੀ ਖਾਂਦਾ ਨੀ।
ਚੱਲ ਫਿਰ ਮੈਂ ਨਾ ਭਾਂਡੇ ਮਾਂਜੂਗੀ।
ਚੱਲ ਠੀਕ ਆ।
ਆਹੋ।
ਬਹੁਤ ਮਾਜਣੀ ਕੋਈ ਨੀ।
ਹਾਂ, ਫਿਰ ਤੁਸੀਂ ਰੈਸਟ ਕਰ ਲਿਓ, ਫਿਰ ਮੰਮੀ ਨੂੰ ਵੀ ਦੇਖ ਦਿਓ ਥੋੜਾ ਬਹੁਤਾ ਕੰਮ ਕਰਦੀ ਹੈ।
ਮੰਮੀ ਤਾਂ ਐਵੇਂ ਬੋਲਦੇ ਰਹਿੰਦੇ ਆ, ਕੰਮ ਹੋ ਹੀ ਜਾਂਦਾ।
ਹਾਂ, ਮੰਮੀ ਕਹਿੰਦੇ ਮੋਟੀ ਹੋ ਗਈ ਆ, ਕਦੀ ਕਹਿੰਦੇ ਐਨਕਾਂ ਲੱਗ ਗਈਆਂ, ਕਦੀ ਕੋ ਹੋ ਗਿਆ, ਕਦੀ ਕੁਛ ਹੋ ਗਿਆ। ਜੇ ਮੈਂ ਘਰ ਰਹਿ ਜਾਣਾ, ਮੈਨੂੰ ਤੇ ਇਦਾਂ ਲੱਗਦਾ ਜਿੱਦਾਂ ਮੈਂ ਪਤਾ ਨਹੀਂ ਕਿੰਨੀ ਕੁ ਭੈੜੀ ਲੱਗਣ ਡਈ। ਜੇ ਮੈਂ ਕਾਲਜ ਵਗੈਰਾ ਜਾਵਾਂ ਨਾ, ਸਹੇਲੀਆਂ ਫਿਰ ਵਾਹਵਾ ਪ੍ਰੇਜ਼ ਵਗੈਰਾ ਕਰ ਦਿੰਦੀਆਂ, ਥੋੜਾ ਜਿਹਾ ਹੌਸਲਾ ਹੋਇਆ ਰਹਿੰਦਾ।
ਮੰਮੀ ਦੀ ਹਮ
ਘਰੇ ਮੰਮੀ ਨੇ ਕਦੀ ਮੋਟੀ ਹੋ ਗਈ ਆ, ਰੋਟੀ ਨਾ ਖਾ, ਦੌੜਾਂ ਲਾ ਲਾ, ਉਹ ਕਰ ਲਾ, ਜੇ ਕਰ ਲਾ, ਉਦਾਂ ਦਾ ਵੀਰ ਵਾ ਤੁਹਾਨੂੰ ਪਤਾ।
ਆਹੋ, ਕੋਈ ਗੱਲ ਨੀ, ਮੰਮੀ ਦੀ ਆਦਤ ਹੀ ਏਦਾਂ ਦੀ ਹੈ, ਤੂੰ ਨਾ ਟੈਨਸ਼ਨ ਲਿਆ ਕਰ, ਕੰਮ ਮੈਂ ਸਾਰਾ ਕਰ ਲਿਆ ਕਰਨਾ ਆਪੇ।
ਹੂੰ। ਚੱਲ ਠੀਕ ਆ, ਫਿਰ ਮੈਂ ਰੋਟੀ ਖਾਵਾਂ ਪਾ ਕੇ।
ਹਾਂ, ਚੱਲ ਖਾ ਲਾ ਤੂੰ, ਕੋਈ ਨੀ।
ਚੰਗਾ।
ਯਾਰ ਕਿੰਨਾ ਟਾਈਮ ਹੋ ਗਿਆ, ਆ ਲੰਘੀ ਕਿ ਨਹੀਂ? ਪਰ ਮੈਂ ਬਾਰ-ਬਾਰ ਤੇ ਵੇਖਿਆ ਸੀ, ਜਾਂ ਫੋਨ ਵੱਲ ਵੇਖਣਾ ਸੀ ਜਾਂ ਨਹਿਰ ਵੱਲ ਵੇਖਣਾ ਸੀ, ਲੰਘ ਨਹੀਂ ਸਕਦੀ। ਲੈ ਚੰਦ ਮਾਮਾ ਵੀ ਸਿਰ ਤੇ ਆਇਆ ਈ ਓ। ਤੇ ਲਾਈਟਾਂ ਵੀ ਜਗਣੀ ਨਾ ਘਰ ਇੰਨਾ ਬੜੇ ਦੀਵਾਲੀ ਬਣਾਈ ਆਪਦੀ, ਬਹੁਤ ਲਾਈਟਾਂ ਲਾਈਆਂ। ਟਾਈਮ ਕਿੰਨਾ ਹੋ ਗਿਆ? ਲੈ ਸਾਢੇ ਛੇ ਹੋ ਗਏ ਈ ਓ। ਅੱਜ ਸੰਡੇ ਆ, ਪਿਆਰ ਵੀ ਇੰਨਾ ਹੁੰਦਾ ਵਾ। ਦਿਨ ਦਾ ਮੈਂ ਪਤਾ ਨਹੀਂ ਕੀਤਾ ਤੇ ਆ ਕੇ ਵੇਟ ਕਰਨ ਡਿਆ ਵਾਂ। ਤੇ ਸੰਡੇ ਕੌਣ ਸਕੂਲ ਜਾਂਦਾ ਵਾ? ਹੱਦ ਹੋ ਗਈ ਮੇਰੇ ਵਾਲੀ ਵੀ। ਉੱਦਾਂ ਇੱਕ ਗੱਲ ਵਾ, ਮੈਂ ਇੰਨਾ ਹੋਸਟਲ 'ਚ ਪੜ੍ਹਿਆ, ਇੰਨੀ ਇੰਨੀਆਂ ਸੋਹਣੀਆਂ ਕੁੜੀਆਂ ਉੱਥੇ ਆ, ਤੇ ਦਿਲ ਆਖਿਰ ਘਰ ਪਿੰਡ ਵਿੱਚ ਹੀ ਆ ਗਿਆ। ਆਇਆ ਵੀ ਕਿਹੜੀ ਸ਼ੈਤਾਨ ਤੇ ਜਿਹਨੇ ਫੋਨ ਨਹੀਂ ਰੱਖਿਆ। ਚੰਗਾ ਭਲਾ ਨੰਬਰ ਮਿਲ ਜਾਣਾ ਸੀ। ਆਂਟੀ ਨੂੰ ਕਹਿੰਦਾ ਉਹਨੇ ਨੰਬਰ ਦੇਣਾ ਮੈਨੂੰ, ਆਨੇ ਬਹਾਨੇ ਮੈਂ ਕਾਲ ਕਰ ਲੈਣੀ ਕਿ ਆਂਟੀ ਬੱਤੀ ਆਈ ਕਿ ਨਹੀਂ ਆਈ ਬੰਬੀ ਵਾਲੀ, ਤੇ ਆਪੇ ਸਾਂਝ ਵੱਜ ਜਾਣੀ ਸੀ। ਤੇ ਅੱਜ ਦਿਨ ਦਾ ਪਤਾ ਹੁੰਦਾ ਤੇ ਦਿਨ ਹੀ ਖਰਾਬ ਕਰ ਲਿਆ ਵਾ। ਪਿਆਰ ਇੰਨਾ ਹੁੰਦਾ ਵਾ, ਦਿਨ ਵੇਖਿਆ ਨਹੀਂ ਕਿ ਸੰਡੇ ਆ ਤੇ ਤਿੰਨ ਵਜੇ ਦਾ ਕੇ ਉਡੀਕਣ ਡਿਆ ਵਾਂ। ਹੱਦ ਹੋ ਗਈ ਮੇਰੇ ਵਾਲੀ ਵੀ। ਮੰਮੀ ਵੇਟ ਕਰਦੀ ਹੋਣੀ ਆ, ਕਿੰਨਾ ਹਨੇਰਾ ਹੋ ਗਿਆ, ਹੁਣ ਘਰ ਨੂੰ ਜਾਣਾ ਜਾਣ ਨੂੰ ਜੀਅ ਨਹੀਂ ਕਰਨ ਡਿਆ। ਅੱਗੇ ਤੇ ਜੀ ਕਰਦਾ ਵੇਖੀ ਜਾਵਾਂ ਯਾਰ, ਦਿਹਾੜੀ ਇੱਕ ਰਾਤ ਦੇ ਪੈਂਦੀ ਸੀ, ਅੱਜ ਦਰਸ਼ਨ ਨਹੀਂ ਹੋਏ, ਨਾ ਰਾਤ ਨੂੰ ਨੀਂਦ ਹੀ ਆਉਣੀ ਆ।
ਰੋਟੀ ਜ਼ਿਆਦਾ ਹੀ ਖਾਧੀ ਗਈ ਅੱਜ।
ਹਨੇਰਾ ਹੀ ਬੜਾ ਹੋ ਗਿਆ ਤੇ ਇੱਥੇ ਤੇ ਬਹੁਤ ਘੁੱਪ ਹਨੇਰਾ ਵਾ ਤੇ।
ਸ਼ਹਿਰੀ ਬਾਬੂ ਕਿੱਦਾਂ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਾ ਠੀਕ ਆ। ਕਦੋਂ ਦਾ ਆ?
ਮੈਂ ਬਸ ਹੋ ਗਿਆ ਦੋ ਕੁ ਹਫ਼ਤੇ ਹੋਏ ਮੈਨੂੰ।
ਹੋਸਟਲ ਛੱਡਤਾ ਹੁਣ?
ਆਹੋ, ਪੜ੍ਹਾਈ ਪੂਰੀ ਹੋ ਗਈ ਹੁਣ।
ਹੂੰ।
ਹੂੰ, ਤਾਂ ਕਰਕੇ।
ਤੇ ਇੱਥੇ ਮੋਟਰ ਤੇ ਮੈਂ ਤੈਨੂੰ ਵੇਖਣ ਡਿਆ ਦੋ ਤਿੰਨ ਦਿਨ ਵੀ ਇੱਥੇ ਹੀ ਰਹਿਣਾ ਤੂੰ, ਪੈਲੀ ਤੇ ਤੁਹਾਡੀ ਠੇਕੇ ਤੇ ਆ।
ਪੈਲੀ ਤੇ ਠੇਕੇ ਤੇ ਆ, ਇੱਥੇ ਵਾਤਾਵਰਨ ਸਹੀ ਆ, ਹਵਾ ਬੜੀ ਤਾਜ਼ਾ ਆਉਂਦੀ ਇੱਥੇ ਤੇ ਲੋਕੇਸ਼ਨ ਬਹੁਤ ਵਧੀਆ ਵਾ।
ਹੂੰ। ਹਾਂ, ਸਾਹ ਬਦਲਣ ਡਿਆ ਹੁਣ ਤੂੰ, ਸ਼ਹਿਰ ਵਾਲੇ ਤੇ ਹੁਣ ਪਿੰਡ ਵਾਲੇ ਹਨਾ ਬਦਲਣ ਡਿਆ ਤੂੰ।
ਆਹੋ, ਨਾਲੇ ਹੁਣ ਜੀ ਕਰਦਾ ਕਿ ਖੇਤੀ ਆਪ ਹੀ ਕਰਾਂਗੇ ਐਰਕਾਂ।
ਅੱਛਾ, ਪੜ੍ਹ ਲਿਖ ਕੇ ਖੇਤੀ ਹੋਈ ਕਰਨੀ ਆ?
ਹੂੰ। ਤੇ ਹੋਰ ਕੀ ਆ, ਨੌਲੇਜ ਹੈਗੀ ਆ ਖੇਤੀ ਕਰਨ ਦੀ।
ਹੂੰ। ਹਾਂ, ਖੇਤੀਬਾੜੀ ਦਾ ਕੋਰਸ ਕੀਤਾ ਈ ਉਹ?
ਹੂੰ, ਆਹ ਖੇਤੀਬਾੜੀ ਕੀਤਾ।
ਅੱਛਾ, ਤੇ ਅਜੇ ਤੇ ਠੇਕੇ ਤੇ ਆ, ਅਜੇ ਤੈਨੂੰ ਆਣ ਕੇ ਇੱਥੇ ਬਹਿਣ ਦਾ ਕੀ ਫਾਇਦਾ?
ਹੂੰ। ਬਸ ਫੇਰਾ ਫੂਰਾ ਮਾਰੀ ਪਤਾ ਲੱਗਦਾ ਆਪਣੀ ਪੈਲੀ ਦਾ।
ਹੂੰ, ਆਹ ਇਹ ਤੇ ਗੱਲ ਹੈਗੀ ਆ।
ਆਹੋ, ਲੋਕੀ ਬੰਨੇ ਬੁੰਨੇ ਵੜ ਕੇ ਰਹਿ ਜਾਂਦੇ ਆ।
ਹੂੰ। ਆਹੋ, ਤੇ ਦਿਨੇ ਦਿਨੇ ਮਾਰ ਜਿਆ ਕਰ ਤੂੰ, ਅੱਧੀ ਰਾਤ ਇੱਥੇ ਬੈ ਫਿਰਨ ਡਿਆ।
ਨਹੀਂ ਆਇਆ ਤਾਂ ਮੈਂ ਕਾਫੀ ਟਾਈਮ ਦਾ ਸੀ, ਉਹ ਫੋਨ ਤੇ ਲੱਗਾ ਤੇ ਹਨੇਰਾ ਹੋ ਗਿਆ।
ਹੂੰ।
ਹੁਣ ਤੇ ਡਰ ਬਹੁਤ ਲੱਗਣ ਡਿਆ ਏ।
ਡਰ ਲੱਗਣ ਡਿਆ?
ਤੇ ਹੋਰ ਬੜਾ ਹਨੇਰਾ ਵਾ ਇੱਥੇ, ਘੁੱਪ ਹਨੇਰਾ ਵਾ ਐਨ।
ਡਰ ਕਾਹਦਾ ਇੱਥੇ? ਮੈਂ ਤਾਂ ਰੋਜ਼ ਇੱਥੇ ਫਿਰਦਾ ਰਹਿਣਾ, ਸੈਰ ਕਰਦਾ ਰਹਿਣਾ।
ਤੁਸੀਂ ਗਿੱਝੇ ਹੀ ਨਾ ਰੋਜ਼ ਦੇ।
ਲੈ, ਡਰ ਵਾਲੀ ਚੀਜ਼ ਮੈਨੂੰ ਨਹੀਂ ਪੈਂਦੀ ਜੇ ਪੈ ਗਈ ਤੇ।
ਨਹੀਂ ਫੇਰ ਵੀ ਆ ਕਿੰਨੇ ਰੁੱਖ ਸੰਘਣੇ ਆ।
ਉਹ ਡਰ ਦਿਲ ਦਾ ਹੁੰਦਾ ਵਾ, ਕੁਛ ਨਹੀਂ ਹੁੰਦਾ, ਬੰਦੇ ਦੇ ਮਨ ਦਾ ਵਹਿਮ ਹੁੰਦਾ ਵਾ।
ਮੈਂ ਤਾਂ ਐਵੇਂ ਘਰੋਂ ਤੁਰ ਕੇ ਆ, ਮੇਰਾ ਜੀ ਕਰਨ ਡਿਆ ਵਾ।
ਤੇ ਜੇ ਸਾਰੇ ਟੱਬਰ ਨੇ ਤੇਰੇ ਆਸਰੇ ਰਹਿਣਾ ਹੋਏ ਤੇ ਤੇਰੇ ਵਰਗੇ ਡਰਾਕਲ ਦੇ ਆਸਰੇ ਕੀ ਟੱਬਰ ਕੱਟੂਗਾ?
ਉਹ ਸ਼ਹਿਰਾਂ ਵਿੱਚ ਵੀਰ ਤਾਂ ਕੀ ਹੁੰਦਾ ਵਾ, ਰਾਤ ਬਾਰਾਂ ਵਜੇ ਤੱਕ ਦੁਨੀਆ ਚਹਿਲ ਪਹਿਲ ਕਰ ਤੁਰੀ ਫਿਰਦੀ ਆ, ਲਾਈਟਾਂ ਜਗਦੀਆਂ ਹੁੰਦੀਆਂ ਵਾ।
ਹੂੰ। ਅੱਛਾ,
ਉੱਥੇ ਤੇ ਪਤਾ ਨਹੀਂ ਲੱਗਦਾ ਦਿਨ ਘਰ ਆ ਗਈ ਆ।
ਚੱਲ ਮੈਂ ਜਾਣਾ ਸੈਰ ਕਰਨ ਉਹ ਪੁਲ ਤੱਕ, ਛੱਡ ਆਉਣਾ ਨਹੀਂ ਤੇ ਤੈਨੂੰ।
ਨਹੀਂ ਏਡੀ ਵੀ ਲੋੜ ਨਹੀਂ ਆ, ਜੇ ਜਾਣਾ ਕਰਨ।
ਹੂੰ। ਨਹੀਂ, ਮੈਂ ਤੇ ਜਾਣਾ ਹੀ ਜਾਣਾ ਵਾ।
ਚੱਲ ਠੀਕ ਹੈ, ਕਰਦੇ ਗੱਲਾਂ ਬਾਤਾਂ।
ਆ ਆ ਜਾ ਫਿਰ।
ਹੂੰ।
ਹੋਰ ਫਿਰ ਠੀਕ ਠਾਕ ਆ ਘਰ ਸਭ?
ਹਾਂ ਵਧੀਆ ਸਾਰਾ।
ਹੁਣ ਤੇ ਤੇਰੀ ਮੰਮੀ ਵੀ ਬੜੀ ਘੱਟ ਵੇਖੀ ਦੀ ਆ।
ਮੰਮੀ ਘਰੇ ਆ ਜਾਂਦੇ ਮਰੀਜ਼ ਮਰਾਜ ਦੇ ਦਵਾਈ ਉਹਨਾਂ ਨੂੰ।
ਅੱਛਾ ਅੱਛਾ ਅੱਛਾ।
ਹੂੰ, ਟਾਈਮ ਹੀ ਨੀ ਲੱਗਦਾ ਮੰਮੀ ਦਾ, ਮਰੀਜ਼ ਹੀ ਬੜੇ ਆ ਜਾਂਦੇ ਸ਼ਾਮਾਂ ਨੂੰ।
ਹੂੰ। ਤੇ ਮੈਂ ਤਾਂ ਨਾ ਤੂੰ ਬਾਹਰ ਬੂਰ ਦਾ ਕਿਤੇ ਵੇਖਣਾ ਸੀ, ਇੰਨੀ ਪੜ੍ਹਾਈ ਕੀਤੀ ਓ।
ਬਾਹਰ ਡੈਡੀ ਨੂੰ ਗਏ ਨੂੰ ਬਹੁਤ ਚਿਰ ਹੋ ਗਿਆ, ਡੈਡੀ ਕਹਿੰਦਾ ਬਾਹਰ ਨਹੀਂ ਆਉਣਾ।
ਹਾਂ,
ਹੂੰ, ਬਾਹਰ ਕਹਿੰਦਾ ਪੜ੍ਹ ਲਿਖ ਕੇ ਦਿਹਾੜੀ ਕਰਨੀ ਫਾਇਦਾ ਕੀ
ਗੱਲ ਤੇ ਉਦਾਂ ਸਹੀ ਆ।
ਆ, ਇੱਥੇ ਕੰਮ ਖੋਲਾਂਗੇ ਕੋਈ ਆਪਣਾ, ਨਾਲੇ ਖੇਤੀਬਾੜੀ ਕਰੀ ਜਾਵਾਂਗੇ ਆਪਣੀ।
ਉਹ ਅੱਜ ਕੱਲ ਲੋਕ ਇਹ ਗੱਲ ਨਹੀਂ ਨਾ ਸਮਝਦੇ ਸਾਡੇ ਪੰਜਾਬ ਵਾਲੇ।
ਹਾਂ ਹਾਂ, ਉਹ ਤਾਂ ਹੈ ਹੀ ਆ।
ਉਹ ਜਿਹੜਾ ਨਹੀਂ ਉਹ ਵੇਖੋ ਵੇਖੀ ਆਪਣੇ ਜ਼ਮੀਨਾਂ ਵੇਚ ਵੇਚ ਕੇ ਤੇ ਜਾਈ ਜਾਂਦੇ ਬਾਹਰ, ਤੇ ਮੁੜ ਕੇ ਰੌਲਾ ਪਾਉਂਦੇ ਰਹਿੰਦੇ ਆ ਫੋਨਾਂ ਦੇ ਉੱਤੇ ਵੀ ਭਈਆਂ ਨੇ ਰਾਜ ਕਰ ਲਿਆ।
ਹੂੰ ਹੂੰ। ਆਹੋ ਤਾਂ ਹੀ ਆ ਤੇ
ਫਿਰ ਹੁਣ ਬੰਜਰ ਜ਼ਮੀਨ ਤੇ ਕਿਸੇ ਨਾ ਕਿਸੇ ਨੇ ਤੇ ਆਉਣਾ ਹੀ ਆ ਵੀ।
ਬਾਹਰ ਜਾ ਕੇ ਉੱਥੇ ਕਰਨੀ ਦਿਹਾੜੀ ਕਿ ਥੱਲੇ ਕਰਨਾ ਕੰਮ, ਇੱਥੇ ਇੱਥੇ ਆਪਾਂ ਕੰਮ ਖੋਲਾਂਗੇ, ਨਾਲ ਖੇਤੀਬਾੜੀ ਕਰਾਂਗੇ।
ਉਹੋ ਹੀ ਤੇ ਇੱਥੇ ਨਹੀਂ ਆਪਣਾ ਕਰਨਾ, ਉੱਥੇ ਵੇਲਾ ਉੱਥੇ ਗੋਰਿਆਂ ਦੇ ਭਾਂਡੇ ਧੋ ਲੈਣੇ ਆ ਹੈਂ, ਤੇ ਇੱਥੇ ਜੇ ਘਰ 'ਚ ਕਹਿ ਦੋ ਨਾ ਦੋ ਗਲਾਸ ਧੋਣ ਨੂੰ ਤੇ ਉਹ ਸਾਡੇ ਵਰਗੇ ਨੂੰ ਮੌਤ ਪੈ ਜਾਂਦੀ ਆ।
ਤੇ ਹੋਰ ਹਾਂ ਹਾਂ, ਹੋਰ ਇਦਾਂ ਹੀ ਆ ਕਿ
ਤੇ ਉਹੀ ਬੰਦਾ ਇੱਥੇ ਆਪਣਾ ਕੰਮ ਖੋਲੇ।
ਲੋਕਾਂ ਦੀ ਸੋਚ ਹੀ ਬਦਲੀ ਆ ਕਿ ਭੇਡ ਚਾਲ ਬਣੀ ਆ, ਬਾਹਰ ਜਾਓ ਬਾਹਰ।
ਉਹ ਯਾਰ,
ਮੇਰਾ ਡੈਡੀ ਮੇਰਾ ਡੈਡੀ ਨਹੀਂ ਮੰਨਦਾ ਬਾਹਰ ਨੂੰ।
ਉਹ ਪਰ ਇਸ ਦੁਨੀਆ ਨੂੰ ਕੋਈ ਨਹੀਂ ਸਮਝਾ ਸਕਦਾ ਯਾਰ।
ਆ ਨਾਲੇ ਕਹਿੰਦਾ ਮੇਰੀ ਨਿਕਲ ਗਈ ਬਾਹਰ ਤੇ ਤੂੰ ਨਹੀਂ ਆਉਣਾ ਬਾਹਰ।
ਹੂੰ ਉਹ ਗੱਲ ਸਹੀ ਆ, ਜਿਹਨੇ ਕੱਢੀ ਹੋਵੇ ਨਾ ਪਤਾ ਉਹਨੂੰ ਹੀ ਹੁੰਦਾ ਵਾ।
ਹੂੰ।
ਸਹੀ ਆ, ਹੁਣ ਸਾਨੂੰ ਇੱਥੇ ਰਹਿੰਦੇ ਆ, ਸਾਨੂੰ ਇੱਥੇ ਦਾ ਪਤਾ। ਹੁਣ ਉਹ ਤੇਰੇ ਡੈਡੀ ਨੂੰ ਕਿੰਨੇ ਸਾਲ ਹੋ ਗਏ ਬਾਹਰ ਗਏ ਨੂੰ, ਉਹਨੂੰ ਪਤਾ ਹੀ ਆ ਉੱਥੇ ਹਾਲਾਤ ਕੀ ਆ।
ਆਹੋ ਆਹੋ, ਤੇ ਕਿੰਨੇ ਮਗਰੋਂ ਵਿਆਹ ਹੋਏ, ਕਿੰਨੇ ਮਗਰੋਂ ਦੁੱਖ ਨਾ ਪਹੁੰਚਿਆ ਜਾਂਦਾ ਟਾਈਮ ਤੇ।
ਆਹੋ।
ਗੱਲ ਤੇ ਆ ਹੁੰਦੀ ਹੈ ਨਾ।
ਚੱਲ ਕੋਈ ਨਹੀਂ, ਆ ਤੈਨੂੰ ਮੈਂ ਛੱਡ ਆਵਾਂ ਉੱਥੋਂ ਕੁ ਤੱਕ।
ਨਹੀਂ, ਮੈਂ ਚੱਲ ਜਾਣਾ, ਕੋਈ ਨਹੀਂ।
ਨਹੀਂ, ਮੈਂ ਤੇ ਜਾਣਾ ਹੀ ਆ, ਮੈਂ ਸੈਰ ਕਰਨ ਜਾਣਾ।
ਠੀਕ ਠੀਕ ਹੈ।
ਆਹ ਆਹ ਫੁੱਲ ਜੇ ਕਿਹੜੇ ਫੜੀ ਫਿਰਦਾ ਹੱਥ 'ਚ?
ਇਹ ਵੀਰ ਜੀ ਮੰਮੀ ਨੇ ਆਖਿਆ ਸੀ ਕਿ ਫੁੱਲ ਲੈ ਕੇ ਆਈ ਉੱਥੋਂ ਬੂਟੀ ਜੀ, ਤੇ ਮੈਨੂੰ ਤਾਂ ਆਹ ਲੱਗੇ ਸੋਹਣੇ, ਕੋਈ ਦਵਾਈ ਦੂਈ ਬਣਾਉਣੀ ਮੰਮੀ ਨੇ।
ਹੂੰ। ਕਿਉਂ, ਅੰਗਰੇਜ਼ੀ ਦਵਾਈਆਂ ਹੁਣ ਅਸਰ ਕਰਨੋਂ ਹਟ ਗਈਆਂ ਬੰਦਿਆਂ ਤੇ?
ਨਹੀਂ, ਕਈ ਚੀਜ਼ਾਂ ਹੁੰਦੀਆਂ ਜੋ ਦੇਸੀ ਦਵਾਈ ਨਾਲ ਠੀਕ ਹੁੰਦੇ ਆ।
ਉਹ ਨਾਲੇ ਭਰਾਵਾ ਤੇ ਆਮ ਜੀ ਬੂਟੀ ਇੱਥੇ ਵਾਧੂ ਨਹਿਰ ਤੇ ਤੁਰੀ ਫਿਰਦੀ ਏ, ਇਹਦੇ ਕਦੀ ਦਵਾਈ ਬੰਨੀ?
ਮੈਨੂੰ ਤੇ ਬੜੇ ਸੋਹਣੇ ਲੱਗੇ ਆ ਗੁਲਾਬੀ ਜੇ। ਤੇ ਮ-
ਸੋਹਣੇ ਵੇਖ ਕੇ ਨਹੀਂ ਨਾ ਦਵਾਈ ਬੰਨੀ, ਉਹ ਤੇ ਕੋਈ ਗੁਣ ਵੀ ਹੋਵੇ ਵਿੱਚ ਤਾਂ ਵਾ।
ਇਹ ਮੰਮੀ ਨੂੰ ਪਤਾ, ਮੈਨੂੰ ਨਹੀਂ ਪਤਾ।
ਚੱਲ ਸਾਨੂੰ ਕੀ, ਆ ਜਾ ਚੱਲੀਏ।
ਮੈਂ ਦਿਖਾ ਦੂੰਗਾ ਨਾ ਉਹਨੂੰ, ਜੇ ਆਹ ਹੋਏ ਤੇ ਫੇਰ ਆਪੇ ਕੱਲ ਨੂੰ ਇਹ ਲੈ ਜਾਊਂਗਾ ਜ਼ਿਆਦਾ।
ਆਹੋ ਆਹੋ ਠੀਕ ਆ। ਹੂੰ ਹੂੰ ਆਹ ਸਹੀ ਗੱਲ ਆ।
ਹੂੰ।